ਦੇ ਜੋਰੋਂ ਹੁੰਦਾ ਇਹ ਪਲੇਅਰ ਬਣਨਾ ਤੇ ਫਿਰ ਜਿੱਦਾਂ ਆਪਣਾ ਵੱਡਾ ਵੀਰ ਗੋਪੀ ਨਹੀਂ ਕੋਪੀ ਫਰੰਦੀਪੁਰਿਆ ਉਹਦੇ ਕੋਲੋਂ ਸਿੱਖਿਆ ਮੈਂ ਹਾਂ ਇਹਨਾਂ ਨੂੰ ਫਿਰ ਮੁੰਡਿਆਂ ਦੇ ਜੋਰ ਇਦਾਂ ਕਰਾਇਆ ਕਰਨੇ ਆਪਾਂ ਬਣਾ ਲਿਆ ਜੋਰ ਵਾਲਾ ਹੀ ਪਛਾਹ ਮਾਰ ਪਛਾਹ ਰੇ ਇੱਕ ਵੱਡਿਆਂ ਭਾਵੇਂ ਇੱਕ ਇੱਕ ਲੈਣ ਹੀ ਗੋੜ ਪਰ ਜੋਰ ਨਾਲ ਗੋੜ ਨਹੀਂ ਆ ਉਸਤਾਦ ਉਸਤਾਦ ਫਰੰਦੀਪਰੀਆ ਕਹਿੰਦਾ ਦਾ ਜੋਰ ਲਾਉਣਾ ਪੂਰਾ ਆਪਾਂ ਇੱਕੋ ਪਾਲ ਲਿਉਣੀ ਆ ਪੂਰਾ ਜੋਰ ਲਾ ਤਾ ਬਾਈ ਫੋਲੀ ਥੋਟ ਜਾ ਓਏ ਅੱਛਾ ਦੱਸੋ ਹੋਰ ਸੁਣਾਓ ਫਿਰ ਵਧੀਆ ਕੋ ਡੰਡਿਆ ਮੁੰਡਾਕਰਾ ਦੱਸਿਓ ਮੈਨੂੰ ਮਾਰਦਾ ਹੀ ਕਹੀ ਕਰੇ ਹੋਸ ਗਿਆ ਹੋਸ ਗਿਆ ਨਾ ਇਧਰ ਮਾਰ ਇੱਥੇ ਅਬੀ ਸ਼ਾਬਾਸ਼ ਮਨੇ ਡਾੜੇ ਮੁੰਨੇ ਮਾਰਦਨੀਏ ਗਏ ਇਹ ਕਪਾਲ ਹੀ ਭਵੇਂ ਕੱਢੇ ਕੱਢਣੀ ਜ਼ੋਰ ਨਾਲ ਸਾਰੀ ਸ਼ਾਬਾਸ਼ ਸੰਬਰ ਇਹ ਵੀ ਹੋ ਸਕਿਆਗੇ ਜਗਨ ਡੈਪੀਆਂ ਲਾਈਟਾਂ ਲੱਗਦੀਆਂ ਮੈਂ ਜਗਗੀਆਂ ਲਾਈਟਾਂ ਹੋ ਗਈ ਲਾਲ ਬੱਤੀ ਚੱਲ ਫੇਰ ਆ ਬਈ ਚੱਲ ਤਾਂ ਇੱਧਰ ਤੈਨੂੰ ਕੀ ਆਖਿਆ ਮੈਂ ਅੱਗੇ ਹੋਏ ਚੱਲ ਵੀ ਜੋ ਹੈ ਨਾ ਸ਼ਾਬਾਸ਼ ਰੋਟੀ ਖਾਂਦੇ ਹੋਰ ਤਾਈ ਵਧੀਆ ਵਧੀਆ ਠੀਕ ਠਾਕ ਜੀ ਠੀਕ ਠਾਕ ਵਧੀਆ ਹੋਸਾ ਕੋਣ ਚਲਾਓ ਵਧੀਆ ਵਧੀਆ ਤਾਈ ਨਾ ਨਾ ਲੈ ਨਾ ਵਾਰਿਆ ਯਾਰ ਓਡੀਓ ਕੇ ਵੇਖੋ ਅਪਨ ਨੀਕੇ ਰਾਤ ਚੱਲ ਚੱਲ ਆ ਵੀ ਵੱਟ ਜੀ ਬਿਟਾ ਦੇ ਆੜੀ ਮਾ ਮੋ ਪਰਲੇ ਬੰਨੇ ਵੀ ਨਿਕਲੇ ਤਪੂ ਆਇਆ ਨਹੀਂ ਅਭੀ ਆਇਆ ਵਟ ਜੀ ਹੈ ਨਾ ਇਹ ਵਟ ਕੀ ਤਪਪਾ ਪਰ ਇੱਕ ਵਾਰੀ ਕੋਈ ਨਹੀਂ ਕਰਨੀ ਚੱਲ ਚੱਲ ਕਰ ਜਿੱਦਾਂ ਵੀ ਹੁੰਦਾ ਜਦੋਂ ਹੱਸ ਗਿਆ ਕਈ ਛੱਡ ਦਿਆ ਕਰੋ ਜਦੋਂ ਹੱਸ ਜਾਂਦੇ ਦੂਜੇ ਨੂੰ ਲਾ ਲਿਆ ਕਰੋ ਦੋਈ ਬੱਸ ਕੀ ਹੋ ਗਿਆ ਮੈਂ ਲੱਗਾ ਆ ਆ ਬੱਸ ਇਹ ਕਿ ਬੱਸ ਹਾਂਜੀ ਪਰਾ ਪਸੀਆ ਨਾ ਵਜੇ ਪਰਾਜਿਤ ਪਰਾਜਿਤ ਅੱਗੋਂ ਪਰਾ ਜਾ ਕਰੋ ਕਈ ਦਿਓ ਕਈ ਵੀ ਤਵੀਂ ਵਾਂਗੂੰ ਬਾਜ ਦਿੰਦੀ ਆ ਕਿ ਨਹੀਂ ਸੰਬਰ ਸੰਬਰ ਵੀਰ ਪਪਾ ਚਾਹੇਗਾ ਕਿ ਇੱਥੇ ਬੱਸ ਚਲੇ ਗਿਆ ਚਲੇ ਗਿਆ ਅਜੇ ਨਹੀਂ ਦੱਸਿਆ ਜਾਣਿਆ ਦਾਦਾ ਬਾ ਕਿਵੇਂ ਸੰਬਰ ਅਜੇ ਆ ਬਹੁਤ ਜ਼ੋਰ ਲੱਗਣ ਡਿਆ ਆ ਸ਼ਾਬਾਸ਼ ਅਜੇ ਆਪਾਂ ਉਹ ਮੂੜੀਆਂ ਦਾ ਥਾਂ ਵੀ ਗੋਡਰਾਂ ਹੈ ਮਟਰ ਤੋੜ ਲਏ ਆ ਅੱਛਾ ਤੋੜਨੇ ਆ ਹਾਂ ਜੀ ਤਾਂ ਇਹ ਤੋੜ ਕੇ ਫੇਰ ਥਾਂ ਪੁੱਟਿਆ ਆ ਚੱਲ ਬਈ ਚੱਲ ਬਈ ਚਲੋ ਵੜੀ ਜਾ ਕਰਦੇ ਢੂੜਾ ਕਿਹੜਾ ਬੂਟੇ ਗਏ ਮਟਰ ਆ ਗਿਆ ਨੇ ਹਾਂ ਦਾ ਦੇ ਕਰਾਂ ਫੱਕੀਆਂ ਸ਼ਾਬਾਸ਼ ਸਾਡੇ ਸਿਰ ਨਾਲ ਹੀ ਦਾ ਦੀ ਤੂੰ ਪਰਾਂ ਰਿਹਾ ਨਾ ਗੜੀ ਨਾ ਨਹੀਂ ਬਰਾਹਾਂ ਦੀ ਖਲੋਤੇ ਮਰੇ ਕੋਈ ਵੀ ਕਾਵੇ ਦੱਸਤਾ ਉਹ ਜਿਉਟ ਕੇ ਰਵਾ ਮੇ ਮਾਤਾ ਦੇਵਾ ਇਹ ਆਪਣੀ ਤਾਈ ਹੈ ਤੇ ਇਹ ਆਪਣਾ ਗੁਰਨਵਾਲ ਸੋਂ ਸੰਬਰ ਉਹ ਇੱਕ ਨਿਗਾ ਜਾ ਕਾਕਾ ਖੜਾ ਇਹ ਕਾ ਵੇਖੋ ਸਾਡਾ ਗੁਰਨੂਰ ਸੋਂ ਮੇਰਾ ਹੁਣ ਗੋਏ ਚ ਗੁਰਨੂਰ ਸੋਂ ਨਾ ਵੀ ਨਾ ਇਦਾਂ ਨਹੀਂ ਡਿੱਗਣ ਵਾਲਾ ਡੇਪਿਆ ਕਿ ਨਹੀਂ ਗੁਰਨੂਰ ਸੋਂ ਖਾ ਖਾ ਟੋਫੀਆਂ ਡਿੱਗਣਾ ਹੀ ਆ ਕਿਉਂ ਗੁਰਨੂਰ ਸੋਂ ਟੌਫੀਆਂ ਗੜਾਚ-ਗੜਾਚ ਲਾਈ ਜਾਂਦਾ ਤੇ ਆਓ ਆਪਣਾ ਜਗਰਾਤ ਸਿੰਘ ਆ ਇਹ ਜਗਰਾਤ ਸਿੰਘ ਆਪਣਾ ਕੀ ਨਾਂ ਲੈਂਦੇ ਜਗਰਾਤ ਸਿੰਘ ਤੇਰਾ ਤੂਫਾਨ ਤੇਰਾ ਨਾਂ ਕੀ ਆ ਜਗਰਾਤ ਸਿੰਘ ਤੂਫਾਨ ਉਹ ਨਹੀਂ ਨਹੀਂ ਸਿੱਧਾ ਹੀ ਨਾਂ ਉਹ ਪੁੱਛਣ ਡਿਆਂ ਵੀ ਉਹਨੂੰ ਪਤਾ ਤਾਂ ਹੈਗਾ ਵੀ ਜਗਰਾਤ ਸਿੰਘ ਮੇਰਾ ਨਾਂ ਲੈਂਦਾ ਹੈ ਕਿਉਂ ਜਗਰਾਤ ਸਿੰਘ ਹੁਣ ਜਗਰਾਤ ਸਿੰਘ ਵੀ ਥੋੜਾ ਜਿਹਾ ਤੁਹਾਨੂੰ ਯੋਰਪ ਖਾਊਗਾ ਵਖਾਉ ਕਈ ਨਾ ਨਹੀਂ ਗਤਕੇ ਦੇ ਜੋਰ ਵਿਖਾਉਂਦਾ ਹੈ ਗਤਕੇ ਦੇ ਵਿਖਾਉਣਾ ਨਾ ਜੋਰ ਹੈ ਹਾਂ ਇੱਕ ਗਤਕਾ ਬਹੁਤ ਸੋਨਾ ਖੇਡਦਾ ਥੋਪ ਲਾਏ ਤੇ ਆਪਣਾ ਵੀਰ ਕਰਨਵਾਸੋਂ ਤੇ ਅਬੀਜੀ ਸਿੰਘ ਫਿਰ ਇਹ ਕਹੋ ਕਾਕਾ ਪਰਾਂ ਖੇਡਣ ਰਿਹਾ ਹਦਾ ਜਿਹੜਾ ਮਰਜੀ ਗੋਡੀ ਜਾਓ